ਬਾਪੂ ਦਾ ਕੀ ਨਾਮ ਹੈ?
ਜਰਨੈਲ ਸਿੰਘ ਸਰਦਾਰ ਜਰਨੈਲ ਸਿੰਘ। ਸਰਦਾਰ ਜਰਨੈਲ ਸਿੰਘ ਜੀ।
ਤੁਹਾਡਾ ਨਾਮ ਸਰਦਾਰ
ਸੰਦੀਪ ਸਿੰਘ।
ਸਰਦਾਰ ਸਰਦਾਰ ਹੀ
ਸੰਦੀਪ ਸਿੰਘ। ਹਾਂਜੀ।
ਆ ਕੀ
ਇਹ ਤਾਂ ਬਸ
ਆ ਫੜੋ ਟੋਪੀ ਮੁੰਡੇ ਨੂੰ, ਤਾਂ ਇਹ ਉਹ ਲਿਆਓ। ਸਾਰੇ ਤਖਤ ਤੇ ਟੋਪੀ ਪਾ ਕੇ ਨਹੀਂ ਆਉਣਾ
ਨਹੀਂ ਆਉਂਦਾ।
ਕਦੀ ਵੀ,
ਆ ਵੀ ਰੱਖ ਲਾ, ਠੀਕ ਆ।
ਹਾਂਜੀ ਹਾਂਜੀ।
ਕਦੀ ਵੀ। ਸਿੱਖਾਂ ਦੇ ਪੁੱਤ ਆਪਾਂ, ਬਾਪੂ ਸਰਦਾਰ ਆ, ਤੁਸੀਂ ਸਰਦਾਰ ਕੀ ਕਰਦੇ ਹੋ ਉਦਾਂ?
ਹਾਂਜੀ। ਮੈਂ ਜੰਮ ਲਿਆ।
ਤਕੜਾ ਤੁਹਾਡਾ ਨਹੀਂ, ਮੈਂ ਕਾਰੋਬਾਰ ਕੀ ਕਰਦੇ ਹੋ?
ਖੇਤੀਬਾੜੀ।
ਕਿੰਨੀਆਂ ਪੈਲੀਆਂ, ਕਿੰਨੇ ਪੁੱਤ ਆ?
ਨਹੀਂ
ਨਹੀਂ ਤੇਰੇ ਜਵਾਕ ਕਿੰਨੇ ਨੇ? ਕਿੰਨੀ ਉਮਰ ਹੋ ਗਈ?
ਨਹੀਂ
ਤੇ ਕਰਾ ਲਾ, ਵਿਆਹ ਤੇ ਕਰਾ ਲਓ।
ਬਾਹਰ ਦਾ ਫਾਈਲ ਲੱਗੀ ਹੋਈ ਹੈ।
ਤੇ ਸਿੱਖਾਂ ਦੀ ਆਬਾਦੀ ਕਿੱਦਾਂ ਵਧਣੀ
ਹਾਂ।
ਹੈਂ? ਟਾਈਮ ਸਿਰ ਆਨੰਦ ਕਾਰਜ ਹੋਣਾ ਚਾਹੀਦਾ, ਪੱਚੀ ਸਾਲ ਤੇ ਚਾਹੀਦਾ, ਠੀਕ ਆ?
ਹਾਂਜੀ
ਤੇ ਸਮੇਂ ਸਿਰ ਹੋਊਗਾ, ਫਿਰ ਜਦੋਂ ਨੂੰ ਤੁਸੀਂ ਚਾਲੀ ਪੰਤਾਲੀ ਜਾਓਗੇ, ਬੱਚੇ ਬਰਾਬਰ ਦੇ ਹੋ ਜਾਣਗੇ, ਫਿਰ ਉਹਨਾਂ ਦੀ ਸੰਭਾਲ ਵਧੀਆ ਹੋਏਗੀ।
ਹਾਂਜੀ।
ਅੱਠ ਕਿੱਲੇ ਹੈਗੇ, ਤੁਸੀਂ ਬਾਹਰ ਤੋਂ ਕੀ ਲੋੜ ਆ?
ਭੈਣਾਂ ਬਾਹਰ ਇੱਕ
ਨਹੀਂ, ਉਹ ਤਾਂ ਫਿਰ ਘੁੰਮਣ ਫਿਰ ਚੱਲ ਜਾਓ।
ਹਾਂਜੀ, ਘੁੰਮਣ ਫਿਰਨ ਲਈ ਲਾਇਆ ਹੋਇਆ।
ਅੱਛਾ, ਟੂਰਿਸਟ ਲਾਇਆ, ਆ ਜਾਣਾ, ਆਉਣਾ ਵਾਪਸ ਤੇ ਉੱਥੇ ਰਹਿਣਾ।
ਸਰਕਾਰਾਂ ਵਾਲਾ ਮਾੜੀ ਹੈ ਜੀ।
ਸਰਕਾਰਾਂ ਮਾੜੀਆਂ ਕੀ ਕਰਦੀਆਂ?
ਆਹੀ ਨਸ਼ੇ ਦੇ ਲੜਾਈ ਦਾ ਜੀ।
ਪਰ ਵੇਖੋ ਪੰਜਾਬ ਤੇ ਆਪਣਾ ਨਾ,
ਪੰਜਾਬ ਇਕੱਲਾ ਬੰਦਾ ਤਾਂ ਸੰਭਾਲ ਨਹੀਂ ਸਕਦਾ ਜੀ।
ਪੰਜਾਬ ਗੁਰੂ ਸੰਭਾਲਦਾ ਵਾ।
ਹਾਂ, ਤਾਂ ਹੀ ਤਾਂ ਬਚਿਆ ਹੋਇਆ ਹੈ।
ਹੁਣ ਤੁਸੀਂ ਇੱਥੇ ਸੇਵਾ ਕਰਨ ਆਏ ਹੋ, ਤੁਹਾਨੂੰ ਕਿਸੇ ਨੇ ਕਿਹਾ ਥੋੜਾ, ਤੁਹਾਨੂੰ ਗੁਰੂ ਨੇ ਕਿਹਾ ਵੀ ਸੇਵਾ ਕਰਨੀ।
ਤਾਂ ਹੀ ਤਾਂ ਬਚਿਆ ਹੋਇਆ ਹੈ।
ਤੁਹਾਡੇ ਅੰਦਰ ਭਾਵਨਾ ਪੂਰੀ ਆ ਹਨਾ।
ਹਾਂਜੀ ਹਾਂਜੀ।
ਆਪਾਂ ਜਿਵੇਂ ਦੇ ਮਰਜ਼ੀ ਆ, ਗੁਰੂ ਪ੍ਰਤੀ ਤਾਂ ਆਪਾਂ ਸਮਰਪਿਤ ਹੀ ਆ। ਪਰ ਇਹ ਗੱਲ ਤੁਹਾਡੀ ਠੀਕ ਆ, ਮਤਲਬ ਜਾਇਜ਼ ਆ, ਇਹ ਵੀ ਥੋੜਾ ਜਿਹਾ ਤਾਂ ਹੈ।
ਹਾਂਜੀ।
ਨਸ਼ਾ ਕਿੰਨਾ ਕੁ ਇੱਥੇ?
ਬਹੁਤ
ਚਿੱਟਾ ਵਾ?
ਚਿੱਟੀ ਹੈ ਮੇਨ ਤਾਂ, ਹੁਣ ਤਾਂ ਦੂਜੇ ਨਸ਼ੇ ਤਾਂ ਕੀ ਕਰਦੇ ਆਪਾਂ ਨੂੰ ਜੀ, ਚਿੱਟੀ ਮਾਰਦੇ ਆ।
ਕੋਈ ਨਹੀਂ, ਤੁਸੀਂ ਤਗੜੇ ਰਹਿਣਾ। ਮੈਂ ਮਹਾਰਾਜ ਅੱਗੇ ਅਰਦਾਸ ਕਰੂੰ ਤੁਹਾਡੀ ਮਨ ਭਾਵਨਾ ਪੂਰੀ ਕਰੇ ਗੁਰੂ। ਟੋਪੀ ਵੀ ਸਾਨੂੰ ਪਾਉਂਦੇ ਸੀ ਤਾਂ ਅਸੀਂ ਪਵਾਈ ਨਹੀਂ, ਹੁਣ ਅਸੀਂ ਆਪੇ ਪਾਈ ਫਿਰੀਏ, ਹੈ ਕਿ ਨਹੀਂ? ਇਹ ਵੇਖ ਲਾ ਵੀ ਗੁਰੂ ਨੇ ਇੱਥੇ ਭੇਜਣਾ ਹੈ, ਅਸੀਂ ਵੀ ਆਉਣਾ।
ਹਾਂਜੀ, ਸਹੀ ਗੱਲ ਹੈ।
ਸੇਵਾ ਇਦਾਂ ਕਰਦੇ ਰਹੋ, ਗੁਰੂ ਮਹਾਰਾਜ ਤੁਹਾਡੀ ਭਾਵਨਾ ਪੂਰੀ ਕਰਨਗੇ। ਸੋਹਣਾ ਲੱਗਦਾ ਵਾ,
ਬੰਦ ਹੋਣ ਲੱਗ ਜਾਂਦਾ ਹੈ।
ਬੰਨ੍ਹ ਦਿੰਦੇ ਆ, ਪਰ ਸੋਹਣਾ ਲੱਗਦਾ ਵਾ ਇਹਦੇ।
ਚਲੋ ਠੀਕ ਆ, ਤਕੜੇ ਰਹਿਣਾ। ਜਿੰਮ ਲਾਉਣੇ ਏਦਾਂ ਲਾਓ, ਮੁੰਡਿਆਂ ਨੂੰ ਨਸ਼ਿਆਂ ਤੋਂ ਵਰਜਣਾ ਆਪਾਂ ਸਾਰਿਆਂ ਇਕੱਠੇ ਹੋ ਕੇ।
ਹਾਂਜੀ ਹਾਂਜੀ, ਠੀਕ ਹੈ।